ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਕੈਨੇਡਾ ਦੀ ਅਰਥ ਵਿਵਸਥਾ ਵਿੱਚ ਅਗਸਤ ਮਹੀਨੇ ਦੇ ਵਿੱਚ ਗਿਰਾਵਟ ਆਈ ਹੈ, ਜਦਕਿ ਜ਼ਿਆਦਾਤਰ ਮਾਹਰਾਂ ਨੂੰ ਇਸ ਦੀ ਵਧਣ ਦੀ ਉਮੀਦ ਸੀ। ਸਟੈਟਿਸਟਿਕਸ ਕੈਨੇਡਾ ਦੇ ਅੰਕੜਿਆਂ ਮੁਤਾਬਕ ਅਗਸਤ ਦੇ ਵਿੱਚ ਅਰਥ ਵਿਵਸਥਾ ਜ਼ੀਰੋ ਪੁਆਇੰਟ ਤਿੰਨ ਪ੍ਰਤੀਸ਼ਤ ਘਟ ਗਈ ਹੈ, ਜਦਕਿ ਜੁਲਾਈ ਮਹੀਨੇ ਦੇ ਸੋਧੇ ਗਏ ਅੰਕੜਿਆਂ ਦੇ ਵਿੱਚ ਜ਼ੀਰੋ ਪੁਆਇੰਟ ਤਿੰਨ ਪ੍ਰਤੀਸ਼ਤ ਵਾਧਾ ਦਰਜ ਹੋਇਆ ਸੀ। ਇਹ ਪੰਜ ਮਹੀਨੇ ਦੇ ਵਿੱਚੋਂ ਚੌਥੀ ਵਾਰ ਹੈ ਕਿ ਕੈਨੇਡਾ ਦੀ ਅਰਥ ਵਿਵਸਥਾ ਘਟੀ ਹੈ ਤੇ ਨਿਘਾਰ ਦਾ ਕਾਰਨ ਸਰਵਿਸ ਸੈਕਟਰ ਅਤੇ ਉਤਪਾਦਨ ਸੈਕਟਰ ਦੋਵਾਂ ਦੇ ਵਿੱਚ ਗਿਰਾਵਟ ਰਹੀ ਹੈ। ਕੈਨੇਡਾ ਦੀ ਅਰਥ ਵਿਵਸਥਾ ਵਿੱਚ ਅਗਸਤ ਮਹੀਨੇ ਦੇ ਵਿੱਚ ਗਿਰਾਵਟ ਆਈ ਹੈ, ਜਦਕਿ ਜ਼ਿਆਦਾਤਰ ਮਾਹਰਾਂ ਨੂੰ ਇਸ ਦੀ ਵਧਣ ਦੀ ਉਮੀਦ ਸੀ। ਸਟੈਟਿਸਟਿਕਸ ਕੈਨੇਡਾ ਦੇ ਅੰਕੜਿਆਂ ਦੇ ਮੁਤਾਬਕ ਅਗਸਤ ਵਿੱਚ ਅਰਥ ਵਿਵਸਥਾ ਜ਼ੀਰੋ ਪੁਆਇੰਟ ਤਿੰਨ ਪ੍ਰਤੀਸ਼ਤ ਘਟ ਗਈ, ਜਦਕਿ ਜੁਲਾਈ ਮਹੀਨੇ ਦੇ ਸੋਧੇ ਹੋਏ ਅੰਕੜਿਆਂ ਦੇ ਵਿੱਚ ਜ਼ੀਰੋ ਪੁਆਇੰਟ ਤਿੰਨ ਪ੍ਰਤੀਸ਼ਤ ਵਾਧਾ ਦਰਜ ਹੋਇਆ ਸੀ। ਇਹ ਪੰਜ ਮਹੀਨਿਆਂ ਦੇ ਵਿੱਚ ਚੌਥੀ ਵਾਰ ਹੈ ਕਿ ਕੈਨੇਡਾ ਦੀ ਅਰਥ ਵਿਵਸਥਾ ਘਟੀ ਹੈ ਤੇ ਨਿਘਾਰ ਦਾ ਕਾਰਨ ਸਰਵਿਸ ਸੈਕਟਰ ਅਤੇ ਉਤਪਾਦਨ ਸੈਕਟਰ ਦੋਵਾਂ ਦੇ ਵਿੱਚ ਗਿਰਾਵਟ ਰਹੀ ਹੈ। ਇੱਕ ਆਗੂਆਂ ਅੰਦਾਜ਼ਾ ਇਹ ਦਰਸਾਉਂਦੇ ਨੇ ਕਿ ਸਤੰਬਰ ਦੇ ਵਿੱਚ ਜੀ ਡੀ ਪੀ ਇੱਕ ਪ੍ਰਤੀਸ਼ਤ ਵੱਧ ਸਕਦੀ ਹੈ। ਜੇ ਅਜਿਹਾ ਹੁੰਦਾ ਹੈ ਤਾਂ ਤੀਸਰੀ ਤਿਮਾਹੀ ਦੇ ਵਿੱਚ ਕੁੱਲ ਸਾਲਾਨਾ ਵਾਧਾ ਦਰ ਜ਼ੀਰੋ ਪੁਆਇੰਟ ਚਾਰ ਪ੍ਰਤੀਸ਼ਤ ਰਹੇਗੀ, ਜੋ ਕਿ ਬੈਂਕ ਆਫ ਕੈਨੇਡਾ ਦੇ ਜ਼ੀਰੋ ਪੁਆਇੰਟ ਪੰਜ ਪ੍ਰਤੀਸ਼ਤ ਦੇ ਅੰਦਾਜ਼ੇ ਤੋਂ ਘੱਟ ਹੈ। ਇਹ ਅੰਦਾਜ਼ਾ ਹਮੇਸ਼ਾ ਸਹੀ ਨਹੀਂ ਹੁੰਦਾ, ਕਿਉਂਕਿ ਇਹ ਉਦਯੋਗਿਕ ਉਤਪਾਦਨ ਦੇ ਆਧਾਰ ਉੱਤੇ ਬਣਾਇਆ ਜਾਂਦਾ ਹੈ, ਜਦਕਿ ਸਟੈਟਿਸਟਿਕਸ ਕੈਨੇਡਾ ਦੀ ਤਿਮਾਹੀ ਜੀ ਡੀ ਪੀ ਰਿਪੋਰਟ ਆਮਦਨੀ ਅਤੇ ਖਰਚੇ ਦੇ ਆਧਾਰ ਉੱਤੇ ਜਾਰੀ ਹੁੰਦੀ ਹੈ। ਜੇਕਰ ਸਤੰਬਰ ਦੇ ਵਿੱਚ ਵਾਧਾ ਹੋ ਜਾਂਦਾ ਹੈ ਤਾਂ ਇਸ ਦੇ ਨਾਲ ਤੀਸਰੀ ਤਿਮਾਹੀ ਦੇ ਵਿੱਚ ਕੈਨੇਡਾ ਮੰਦੀ ਤੋਂ ਬਚ ਸਕਦਾ ਹੈ, ਕਿਉਂਕਿ ਦੋ ਲਗਾਤਾਰ ਤਿਮਾਹੀਆਂ ਦੇ ਨਿੱਘਰ ਨੂੰ ਹੀ ਮੰਦੀ ਕਿਹਾ ਜਾਂਦਾ ਹੈ। ਦੂਜੇ ਪਾਸੇ ਟੈਰਿਫ ਅਤੇ ਅਰਥ ਵਿਵਸਥਾ ਉੱਤੇ ਗੰਭੀਰ ਪ੍ਰਭਾਵ ਪਾਇਆ ਹੈ। ਦੂਜੀ ਤਿਮਾਹੀ ਦੇ ਵਿੱਚ ਜੀ ਡੀ ਪੀ ਇੱਕ ਪੁਆਇੰਟ ਛੇ ਪ੍ਰਤੀਸ਼ਤ ਘੱਟ ਸੀਗਾ, ਜਿਸ ਦਾ ਮੁੱਖ ਕਾਰਨ ਅਮਰੀਕਾ ਵੱਲੋਂ ਸਟੀਲ, ਕਾਰਾਂ, ਲੱਕੜ ਅਤੇ ਐਲੂਮੀਨੀਅਮ ਉੱਤੇ ਲਗਾਏ ਗਏ ਟੈਰਿਫ ਅਤੇ ਵਪਾਰਕ ਅਨਿਸ਼ਚਿਤਤਾ ਰਹੀ ਹੈ। ਇਹਦੇ ਨਾਲ ਨਿਰਯਾਤ ਘਟੇ ਅਤੇ ਆਰਥਿਕ ਵਿਕਾਸ ਨੂੰ ਝਟਕਾ ਲੱਗਿਆ। ਅਗਸਤ ਦੇ ਵਿੱਚ ਉਤਪਾਦਨ ਖੇਤਰ 'ਚ ਜੀ ਡੀ ਪੀ ਦਾ ਲਗਭਗ ਦਸਵਾਂ ਹਿੱਸਾ ਬਣਾਉਂਦਾ, ਉਹ ਜ਼ੀਰੋ ਪੁਆਇੰਟ ਪੰਜ ਪ੍ਰਤੀਸ਼ਤ ਘਟ ਗਿਆ। ਸਭ ਤੋਂ ਵੱਡੀ ਗੱਲ ਗਿਰਾਵਟ ਖਣਨ, ਪੱਥਰ ਖੁਦਾਈ ਅਤੇ ਤੇਲ ਗੈਸ ਕੱਢਣ ਵਾਲੇ ਖੇਤਰ ਦੇ ਵਿੱਚ ਰਹੀ, ਜੋ ਜ਼ੀਰੋ ਪੁਆਇੰਟ ਸੱਤ ਪ੍ਰਤੀਸ਼ਤ ਘਟਿਆ। ਇਹਦੇ ਵਿੱਚ ਧਾਤ ਖਣਨ ਇੱਕ ਪੁਆਇੰਟ ਦੋ ਪ੍ਰਤੀਸ਼ਤ ਅਤੇ ਕੋਲਾ ਖਣਨ ਪੰਜ ਪ੍ਰਤੀਸ਼ਤ ਘਟੇ। ਸਰਵਿਸ ਸੈਕਟਰ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲੀ, ਖਾਸ ਕਰਕੇ ਆਵਾਜਾਈ ਅਤੇ ਵੇਅਰਹਾਊਸਿੰਗ ਦੇ ਵਿੱਚ, ਜਿਸ ਦਾ ਇੱਕ ਕਾਰਨ ਏਅਰਲਾਈਨ ਹੜਤਾਲ ਸੀ। ਇਸ ਦੇ ਬਾਵਜੂਦ ਰਿਟੇਲ ਅਤੇ ਰੀਅਲ ਸਟੇਟ ਸੈਕਟਰ ਦੇ ਵਿੱਚ ਵਾਧੇ ਨੇ ਕੁਝ ਹੱਦ ਤੱਕ ਨੁਕਸਾਨ ਦੀ ਭਰਪਾਈ ਕੀਤੀ। ਕੈਨੇਡਾ ਦੀ ਅਰਥ ਵਿਵਸਥਾ ਵਿੱਚ ਅਗਸਤ ਮਹੀਨੇ ਦੇ ਵਿੱਚ ਗਿਰਾਵਟ ਆਈ ਹੈ, ਜਦਕਿ ਜ਼ਿਆਦਾਤਰ ਮਾਹਰਾਂ ਨੂੰ ਇਸ ਦੀ ਵਧਣ ਦੀ ਉਮੀਦ ਸੀ। ਸਟੈਟਿਸਟਿਕਸ ਕੈਨੇਡਾ ਦੇ ਅੰਕੜਿਆਂ ਮੁਤਾਬਕ ਅਗਸਤ ਦੇ ਵਿੱਚ ਅਰਥ ਵਿਵਸਥਾ ਜ਼ੀਰੋ ਪੁਆਇੰਟ ਤਿੰਨ ਪ੍ਰਤੀਸ਼ਤ ਘਟ ਗਈ ਹੈ, ਜਦਕਿ ਜੁਲਾਈ ਮਹੀਨੇ ਦੇ ਸੋਧੇ ਗਏ ਅੰਕੜਿਆਂ ਦੇ ਵਿੱਚ ਜ਼ੀਰੋ ਪੁਆਇੰਟ ਤਿੰਨ ਪ੍ਰਤੀਸ਼ਤ ਵਾਧਾ ਦਰਜ ਹੋਇਆ ਸੀ। ਇਹ ਪੰਜ ਮਹੀਨੇ ਦੇ ਵਿੱਚੋਂ ਚੌਥੀ ਵਾਰ ਹੈ ਕਿ ਕੈਨੇਡਾ ਦੀ ਅਰਥ ਵਿਵਸਥਾ ਘਟੀ ਹੈ ਤੇ ਨਿਘਾਰ ਦਾ ਕਾਰਨ ਸਰਵਿਸ ਸੈਕਟਰ ਅਤੇ ਉਤਪਾਦਨ ਸੈਕਟਰ ਦੋਵਾਂ ਦੇ ਵਿੱਚ ਗਿਰਾਵਟ ਰਹੀ ਹੈ।
ਕੈਨੇਡਾ ਦੀ ਅਰਥ ਵਿਵਸਥਾ ਵਿੱਚ ਅਗਸਤ ਮਹੀਨੇ ਦੇ ਵਿੱਚ ਗਿਰਾਵਟ ਆਈ ਹੈ, ਜਦਕਿ ਜ਼ਿਆਦਾਤਰ ਮਾਹਰਾਂ ਨੂੰ ਇਸ ਦੀ ਵਧਣ ਦੀ ਉਮੀਦ ਸੀ। ਸਟੈਟਿਸਟਿਕਸ ਕੈਨੇਡਾ ਦੇ ਅੰਕੜਿਆਂ ਦੇ ਮੁਤਾਬਕ ਅਗਸਤ ਵਿੱਚ ਅਰਥ ਵਿਵਸਥਾ ਜ਼ੀਰੋ ਪੁਆਇੰਟ ਤਿੰਨ ਪ੍ਰਤੀਸ਼ਤ ਘਟ ਗਈ, ਜਦਕਿ ਜੁਲਾਈ ਮਹੀਨੇ ਦੇ ਸੋਧੇ ਹੋਏ ਅੰਕੜਿਆਂ ਦੇ ਵਿੱਚ ਜ਼ੀਰੋ ਪੁਆਇੰਟ ਤਿੰਨ ਪ੍ਰਤੀਸ਼ਤ ਵਾਧਾ ਦਰਜ ਹੋਇਆ ਸੀ। ਇਹ ਪੰਜ ਮਹੀਨਿਆਂ ਦੇ ਵਿੱਚ ਚੌਥੀ ਵਾਰ ਹੈ ਕਿ ਕੈਨੇਡਾ ਦੀ ਅਰਥ ਵਿਵਸਥਾ ਘਟੀ ਹੈ ਤੇ ਨਿਘਾਰ ਦਾ ਕਾਰਨ ਸਰਵਿਸ ਸੈਕਟਰ ਅਤੇ ਉਤਪਾਦਨ ਸੈਕਟਰ ਦੋਵਾਂ ਦੇ ਵਿੱਚ ਗਿਰਾਵਟ ਰਹੀ ਹੈ। ਇੱਕ ਆਗੂਆਂ ਅੰਦਾਜ਼ਾ ਇਹ ਦਰਸਾਉਂਦੇ ਨੇ ਕਿ ਸਤੰਬਰ ਦੇ ਵਿੱਚ ਜੀ ਡੀ ਪੀ ਇੱਕ ਪ੍ਰਤੀਸ਼ਤ ਵੱਧ ਸਕਦੀ ਹੈ। ਜੇ ਅਜਿਹਾ ਹੁੰਦਾ ਹੈ ਤਾਂ ਤੀਸਰੀ ਤਿਮਾਹੀ ਦੇ ਵਿੱਚ ਕੁੱਲ ਸਾਲਾਨਾ ਵਾਧਾ ਦਰ ਜ਼ੀਰੋ ਪੁਆਇੰਟ ਚਾਰ ਪ੍ਰਤੀਸ਼ਤ ਰਹੇਗੀ, ਜੋ ਕਿ ਬੈਂਕ ਆਫ ਕੈਨੇਡਾ ਦੇ ਜ਼ੀਰੋ ਪੁਆਇੰਟ ਪੰਜ ਪ੍ਰਤੀਸ਼ਤ ਦੇ ਅੰਦਾਜ਼ੇ ਤੋਂ ਘੱਟ ਹੈ। ਇਹ ਅੰਦਾਜ਼ਾ ਹਮੇਸ਼ਾ ਸਹੀ ਨਹੀਂ ਹੁੰਦਾ, ਕਿਉਂਕਿ ਇਹ ਉਦਯੋਗਿਕ ਉਤਪਾਦਨ ਦੇ ਆਧਾਰ ਉੱਤੇ ਬਣਾਇਆ ਜਾਂਦਾ ਹੈ, ਜਦਕਿ ਸਟੈਟਿਸਟਿਕਸ ਕੈਨੇਡਾ ਦੀ ਤਿਮਾਹੀ ਜੀ ਡੀ ਪੀ ਰਿਪੋਰਟ ਆਮਦਨੀ ਅਤੇ ਖਰਚੇ ਦੇ ਆਧਾਰ ਉੱਤੇ ਜਾਰੀ ਹੁੰਦੀ ਹੈ। ਜੇਕਰ ਸਤੰਬਰ ਦੇ ਵਿੱਚ ਵਾਧਾ ਹੋ ਜਾਂਦਾ ਹੈ ਤਾਂ ਇਸ ਦੇ ਨਾਲ ਤੀਸਰੀ ਤਿਮਾਹੀ ਦੇ ਵਿੱਚ ਕੈਨੇਡਾ ਮੰਦੀ ਤੋਂ ਬਚ ਸਕਦਾ ਹੈ, ਕਿਉਂਕਿ ਦੋ ਲਗਾਤਾਰ ਤਿਮਾਹੀਆਂ ਦੇ ਨਿੱਘਰ ਨੂੰ ਹੀ ਮੰਦੀ ਕਿਹਾ ਜਾਂਦਾ ਹੈ। ਦੂਜੇ ਪਾਸੇ ਟੈਰਿਫ ਅਤੇ ਅਰਥ ਵਿਵਸਥਾ ਉੱਤੇ ਗੰਭੀਰ ਪ੍ਰਭਾਵ ਪਾਇਆ ਹੈ। ਦੂਜੀ ਤਿਮਾਹੀ ਦੇ ਵਿੱਚ ਜੀ ਡੀ ਪੀ ਇੱਕ ਪੁਆਇੰਟ ਛੇ ਪ੍ਰਤੀਸ਼ਤ ਘੱਟ ਸੀਗਾ, ਜਿਸ ਦਾ ਮੁੱਖ ਕਾਰਨ ਅਮਰੀਕਾ ਵੱਲੋਂ ਸਟੀਲ, ਕਾਰਾਂ, ਲੱਕੜ ਅਤੇ ਐਲੂਮੀਨੀਅਮ ਉੱਤੇ ਲਗਾਏ ਗਏ ਟੈਰਿਫ ਅਤੇ ਵਪਾਰਕ ਅਨਿਸ਼ਚਿਤਤਾ ਰਹੀ ਹੈ। ਇਹਦੇ ਨਾਲ ਨਿਰਯਾਤ ਘਟੇ ਅਤੇ ਆਰਥਿਕ ਵਿਕਾਸ ਨੂੰ ਝਟਕਾ ਲੱਗਿਆ। ਅਗਸਤ ਦੇ ਵਿੱਚ ਉਤਪਾਦਨ ਖੇਤਰ 'ਚ ਜੀ ਡੀ ਪੀ ਦਾ ਲਗਭਗ ਦਸਵਾਂ ਹਿੱਸਾ ਬਣਾਉਂਦਾ, ਉਹ ਜ਼ੀਰੋ ਪੁਆਇੰਟ ਪੰਜ ਪ੍ਰਤੀਸ਼ਤ ਘਟ ਗਿਆ। ਸਭ ਤੋਂ ਵੱਡੀ ਗੱਲ ਗਿਰਾਵਟ ਖਣਨ, ਪੱਥਰ ਖੁਦਾਈ ਅਤੇ ਤੇਲ ਗੈਸ ਕੱਢਣ ਵਾਲੇ ਖੇਤਰ ਦੇ ਵਿੱਚ ਰਹੀ, ਜੋ ਜ਼ੀਰੋ ਪੁਆਇੰਟ ਸੱਤ ਪ੍ਰਤੀਸ਼ਤ ਘਟਿਆ। ਇਹਦੇ ਵਿੱਚ ਧਾਤ ਖਣਨ ਇੱਕ ਪੁਆਇੰਟ ਦੋ ਪ੍ਰਤੀਸ਼ਤ ਅਤੇ ਕੋਲਾ ਖਣਨ ਪੰਜ ਪ੍ਰਤੀਸ਼ਤ ਘਟੇ। ਸਰਵਿਸ ਸੈਕਟਰ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲੀ, ਖਾਸ ਕਰਕੇ ਆਵਾਜਾਈ ਅਤੇ ਵੇਅਰਹਾਊਸਿੰਗ ਦੇ ਵਿੱਚ, ਜਿਸ ਦਾ ਇੱਕ ਕਾਰਨ ਏਅਰਲਾਈਨ ਹੜਤਾਲ ਸੀ। ਇਸ ਦੇ ਬਾਵਜੂਦ ਰਿਟੇਲ ਅਤੇ ਰੀਅਲ ਸਟੇਟ ਸੈਕਟਰ ਦੇ ਵਿੱਚ ਵਾਧੇ ਨੇ ਕੁਝ ਹੱਦ ਤੱਕ ਨੁਕਸਾਨ ਦੀ ਭਰਪਾਈ ਕੀਤੀ। ਕੈਨੇਡਾ ਦੀ ਅਰਥ ਵਿਵਸਥਾ ਵਿੱਚ ਅਗਸਤ ਮਹੀਨੇ ਦੇ ਵਿੱਚ ਗਿਰਾਵਟ ਆਈ ਹੈ, ਜਦਕਿ ਜ਼ਿਆਦਾਤਰ ਮਾਹਰਾਂ ਨੂੰ ਇਸ ਦੀ ਵਧਣ ਦੀ ਉਮੀਦ ਸੀ। ਸਟੈਟਿਸਟਿਕਸ ਕੈਨੇਡਾ ਦੇ ਅੰਕੜਿਆਂ ਮੁਤਾਬਕ ਅਗਸਤ ਦੇ ਵਿੱਚ ਅਰਥ ਵਿਵਸਥਾ ਜ਼ੀਰੋ ਪੁਆਇੰਟ ਤਿੰਨ ਪ੍ਰਤੀਸ਼ਤ ਘਟ ਗਈ ਹੈ, ਜਦਕਿ ਜੁਲਾਈ ਮਹੀਨੇ ਦੇ ਸੋਧੇ ਗਏ ਅੰਕੜਿਆਂ ਦੇ ਵਿੱਚ ਜ਼ੀਰੋ ਪੁਆਇੰਟ ਤਿੰਨ ਪ੍ਰਤੀਸ਼ਤ ਵਾਧਾ ਦਰਜ ਹੋਇਆ ਸੀ। ਇਹ ਪੰਜ ਮਹੀਨੇ ਦੇ ਵਿੱਚੋਂ ਚੌਥੀ ਵਾਰ ਹੈ ਕਿ ਕੈਨੇਡਾ ਦੀ ਅਰਥ ਵਿਵਸਥਾ ਘਟੀ ਹੈ ਤੇ ਨਿਘਾਰ ਦਾ ਕਾਰਨ ਸਰਵਿਸ ਸੈਕਟਰ ਅਤੇ ਉਤਪਾਦਨ ਸੈਕਟਰ ਦੋਵਾਂ ਦੇ ਵਿੱਚ ਗਿਰਾਵਟ ਰਹੀ ਹੈ। ਕੈਨੇਡਾ ਦੀ ਅਰਥ ਵਿਵਸਥਾ ਵਿੱਚ ਅਗਸਤ ਮਹੀਨੇ ਦੇ ਵਿੱਚ ਗਿਰਾਵਟ ਆਈ ਹੈ, ਜਦਕਿ ਜ਼ਿਆਦਾਤਰ ਮਾਹਰਾਂ ਨੂੰ ਇਸ ਦੀ ਵਧਣ ਦੀ ਉਮੀਦ ਸੀ। ਸਟੈਟਿਸਟਿਕਸ ਕੈਨੇਡਾ ਦੇ ਅੰਕੜਿਆਂ ਦੇ ਮੁਤਾਬਕ ਅਗਸਤ ਵਿੱਚ ਅਰਥ ਵਿਵਸਥਾ ਜ਼ੀਰੋ ਪੁਆਇੰਟ ਤਿੰਨ ਪ੍ਰਤੀਸ਼ਤ ਘਟ ਗਈ, ਜਦਕਿ ਜੁਲਾਈ ਮਹੀਨੇ ਦੇ ਸੋਧੇ ਹੋਏ ਅੰਕੜਿਆਂ ਦੇ ਵਿੱਚ ਜ਼ੀਰੋ ਪੁਆਇੰਟ ਤਿੰਨ ਪ੍ਰਤੀਸ਼ਤ ਵਾਧਾ ਦਰਜ ਹੋਇਆ ਸੀ। ਇਹ ਪੰਜ ਮਹੀਨਿਆਂ ਦੇ ਵਿੱਚ ਚੌਥੀ ਵਾਰ ਹੈ ਕਿ ਕੈਨੇਡਾ ਦੀ ਅਰਥ ਵਿਵਸਥਾ ਘਟੀ ਹੈ ਤੇ ਨਿਘਾਰ ਦਾ ਕਾਰਨ ਸਰਵਿਸ ਸੈਕਟਰ ਅਤੇ ਉਤਪਾਦਨ ਸੈਕਟਰ ਦੋਵਾਂ ਦੇ ਵਿੱਚ ਗਿਰਾਵਟ ਰਹੀ ਹੈ। ਇੱਕ ਆਗੂਆਂ ਅੰਦਾਜ਼ਾ ਇਹ ਦਰਸਾਉਂਦੇ ਨੇ ਕਿ ਸਤੰਬਰ ਦੇ ਵਿੱਚ ਜੀ ਡੀ ਪੀ ਇੱਕ ਪ੍ਰਤੀਸ਼ਤ ਵੱਧ ਸਕਦੀ ਹੈ। ਜੇ ਅਜਿਹਾ ਹੁੰਦਾ ਹੈ ਤਾਂ ਤੀਸਰੀ ਤਿਮਾਹੀ ਦੇ ਵਿੱਚ ਕੁੱਲ ਸਾਲਾਨਾ ਵਾਧਾ ਦਰ ਜ਼ੀਰੋ ਪੁਆਇੰਟ ਚਾਰ ਪ੍ਰਤੀਸ਼ਤ ਰਹੇਗੀ, ਜੋ ਕਿ ਬੈਂਕ ਆਫ ਕੈਨੇਡਾ ਦੇ ਜ਼ੀਰੋ ਪੁਆਇੰਟ ਪੰਜ ਪ੍ਰਤੀਸ਼ਤ ਦੇ ਅੰਦਾਜ਼ੇ ਤੋਂ ਘੱਟ ਹੈ। ਇਹ ਅੰਦਾਜ਼ਾ ਹਮੇਸ਼ਾ ਸਹੀ ਨਹੀਂ ਹੁੰਦਾ, ਕਿਉਂਕਿ ਇਹ ਉਦਯੋਗਿਕ ਉਤਪਾਦਨ ਦੇ ਆਧਾਰ ਉੱਤੇ ਬਣਾਇਆ ਜਾਂਦਾ ਹੈ, ਜਦਕਿ ਸਟੈਟਿਸਟਿਕਸ ਕੈਨੇਡਾ ਦੀ ਤਿਮਾਹੀ ਜੀਡੀਪੀ ਰਿਪੋਰਟ ਆਮਦਨੀ ਅਤੇ ਖਰਚੇ ਦੇ ਆਧਾਰ ਉੱਤੇ ਜਾਰੀ ਹੁੰਦੀ ਹੈ। ਜੇਕਰ ਸਤੰਬਰ ਦੇ ਵਿੱਚ ਵਾਧਾ ਹੋ ਜਾਂਦਾ ਹੈ ਤਾਂ ਇਸ ਦੇ ਨਾਲ ਤੀਸਰੀ ਤਿਮਾਹੀ ਦੇ ਵਿੱਚ ਕੈਨੇਡਾ ਮੰਦੀ ਤੋਂ ਬਚ ਸਕਦਾ ਹੈ, ਕਿਉਂਕਿ ਦੋ ਲਗਾਤਾਰ ਤਿਮਾਹੀਆਂ ਦੇ ਨਿੱਘਰ ਨੂੰ ਹੀ ਮੰਦੀ ਕਿਹਾ ਜਾਂਦਾ ਹੈ। ਦੂਜੇ ਪਾਸੇ ਟੈਰਿਫ ਅਤੇ ਅਰਥ ਵਿਵਸਥਾ ਉੱਤੇ ਗੰਭੀਰ ਪ੍ਰਭਾਵ ਪਾਇਆ ਹੈ। ਦੂਜੀ ਤਿਮਾਹੀ ਦੇ ਵਿੱਚ ਜੀਡੀਪੀ ਇੱਕ ਪੁਆਇੰਟ ਛੇ ਪ੍ਰਤੀਸ਼ਤ ਘੱਟ ਸੀਗਾ, ਜਿਸ ਦਾ ਮੁੱਖ ਕਾਰਨ ਅਮਰੀਕਾ ਵੱਲੋਂ ਸਟੀਲ, ਕਾਰਾਂ, ਲੱਕੜ ਅਤੇ ਐਲੂਮੀਨੀਅਮ ਉੱਤੇ ਲਗਾਏ ਗਏ ਟੈਰਿਫ ਅਤੇ ਵਪਾਰਕ ਅਨਿਸ਼ਚਿਤਤਾ ਰਹੀ ਹੈ। ਇਹਦੇ ਨਾਲ ਨਿਰਯਾਤ ਘਟੇ ਅਤੇ ਆਰਥਿਕ ਵਿਕਾਸ ਨੂੰ ਝਟਕਾ ਲੱਗਿਆ। ਅਗਸਤ ਦੇ ਵਿੱਚ ਉਤਪਾਦਨ ਖੇਤਰ 'ਚ ਜੀਡੀਪੀ ਦਾ ਲਗਭਗ ਦਸਵਾਂ ਹਿੱਸਾ ਬਣਾਉਂਦਾ, ਉਹ ਜ਼ੀਰੋ ਪੁਆਇੰਟ ਪੰਜ ਪ੍ਰਤੀਸ਼ਤ ਘਟ ਗਿਆ। ਸਭ ਤੋਂ ਵੱਡੀ ਗੱਲ ਗਿਰਾਵਟ ਖਣਨ, ਪੱਥਰ ਖੁਦਾਈ ਅਤੇ ਤੇਲ ਗੈਸ ਕੱਢਣ ਵਾਲੇ ਖੇਤਰ ਦੇ ਵਿੱਚ ਰਹੀ, ਜੋ ਜ਼ੀਰੋ ਪੁਆਇੰਟ ਸੱਤ ਪ੍ਰਤੀਸ਼ਤ ਘਟਿਆ। ਇਹਦੇ ਵਿੱਚ ਧਾਤ ਖਣਨ ਇੱਕ ਪੁਆਇੰਟ ਦੋ ਪ੍ਰਤੀਸ਼ਤ ਅਤੇ ਕੋਲਾ ਖਣਨ ਪੰਜ ਪ੍ਰਤੀਸ਼ਤ ਘਟੇ। ਸਰਵਿਸ ਸੈਕਟਰ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲੀ, ਖਾਸ ਕਰਕੇ ਆਵਾਜਾਈ ਅਤੇ ਵੇਅਰਹਾਊਸਿੰਗ ਦੇ ਵਿੱਚ, ਜਿਸ ਦਾ ਇੱਕ ਕਾਰਨ ਏਅਰਲਾਈਨ ਹੜਤਾਲ ਸੀ। ਇਸ ਦੇ ਬਾਵਜੂਦ ਰਿਟੇਲ ਅਤੇ ਰੀਅਲ ਸਟੇਟ ਸੈਕਟਰ ਦੇ ਵਿੱਚ ਵਾਧੇ ਨੇ ਕੁਝ ਹੱਦ ਤੱਕ ਨੁਕਸਾਨ ਦੀ ਭਰਪਾਈ ਕੀਤੀ।
ਕੈਨੇਡਾ ਦੀ ਅਰਥ ਵਿਵਸਥਾ ਵਿੱਚ ਅਗਸਤ ਮਹੀਨੇ ਦੇ ਵਿੱਚ ਗਿਰਾਵਟ ਆਈ ਹੈ, ਜਦਕਿ ਜ਼ਿਆਦਾਤਰ ਮਾਹਰਾਂ ਨੂੰ ਇਸ ਦੀ ਵਧਣ ਦੀ ਉਮੀਦ ਸੀ। ਸਟੈਟਿਸਟਿਕਸ ਕੈਨੇਡਾ ਦੇ ਅੰਕੜਿਆਂ ਮੁਤਾਬਕ ਅਗਸਤ ਦੇ ਵਿੱਚ ਅਰਥ ਵਿਵਸਥਾ ਜ਼ੀਰੋ ਪੁਆਇੰਟ ਤਿੰਨ ਪ੍ਰਤੀਸ਼ਤ ਘਟ ਗਈ ਹੈ, ਜਦਕਿ ਜੁਲਾਈ ਮਹੀਨੇ ਦੇ ਸੋਧੇ ਗਏ ਅੰਕੜਿਆਂ ਦੇ ਵਿੱਚ ਜ਼ੀਰੋ ਪੁਆਇੰਟ ਤਿੰਨ ਪ੍ਰਤੀਸ਼ਤ ਵਾਧਾ ਦਰਜ ਹੋਇਆ ਸੀ। ਇਹ ਪੰਜ ਮਹੀਨੇ ਦੇ ਵਿੱਚੋਂ ਚੌਥੀ ਵਾਰ ਹੈ ਕਿ ਕੈਨੇਡਾ ਦੀ ਅਰਥ ਵਿਵਸਥਾ ਘਟੀ ਹੈ ਤੇ ਨਿਘਾਰ ਦਾ ਕਾਰਨ ਸਰਵਿਸ ਸੈਕਟਰ ਅਤੇ ਉਤਪਾਦਨ ਸੈਕਟਰ ਦੋਵਾਂ ਦੇ ਵਿੱਚ ਗਿਰਾਵਟ ਰਹੀ ਹੈ।
ਕੈਨੇਡਾ ਦੀ ਅਰਥ ਵਿਵਸਥਾ ਵਿੱਚ ਅਗਸਤ ਮਹੀਨੇ ਦੇ ਵਿੱਚ ਗਿਰਾਵਟ ਆਈ ਹੈ, ਜਦਕਿ ਜ਼ਿਆਦਾਤਰ ਮਾਹਰਾਂ ਨੂੰ ਇਸ ਦੀ ਵਧਣ ਦੀ ਉਮੀਦ ਸੀ। ਸਟੈਟਿਸਟਿਕਸ ਕੈਨੇਡਾ ਦੇ ਅੰਕੜਿਆਂ ਦੇ ਮੁਤਾਬਕ ਅਗਸਤ ਵਿੱਚ ਅਰਥ ਵਿਵਸਥਾ ਜ਼ੀਰੋ ਪੁਆਇੰਟ ਤਿੰਨ ਪ੍ਰਤੀਸ਼ਤ ਘਟ ਗਈ, ਜਦਕਿ ਜੁਲਾਈ ਮਹੀਨੇ ਦੇ ਸੋਧੇ ਹੋਏ ਅੰਕੜਿਆਂ ਦੇ ਵਿੱਚ ਜ਼ੀਰੋ ਪੁਆਇੰਟ ਤਿੰਨ ਪ੍ਰਤੀਸ਼ਤ ਵਾਧਾ ਦਰਜ ਹੋਇਆ ਸੀ। ਇਹ ਪੰਜ ਮਹੀਨਿਆਂ ਦੇ ਵਿੱਚ ਚੌਥੀ ਵਾਰ ਹੈ ਕਿ ਕੈਨੇਡਾ ਦੀ ਅਰਥ ਵਿਵਸਥਾ ਘਟੀ ਹੈ ਤੇ ਨਿਘਾਰ ਦਾ ਕਾਰਨ ਸਰਵਿਸ ਸੈਕਟਰ ਅਤੇ ਉਤਪਾਦਨ ਸੈਕਟਰ ਦੋਵਾਂ ਦੇ ਵਿੱਚ ਗਿਰਾਵਟ ਰਹੀ ਹੈ। ਇੱਕ ਆਗੂਆਂ ਅੰਦਾਜ਼ਾ ਇਹ ਦਰਸਾਉਂਦੇ ਨੇ ਕਿ ਸਤੰਬਰ ਦੇ ਵਿੱਚ ਜੀਡੀਪੀ ਇੱਕ ਪ੍ਰਤੀਸ਼ਤ ਵੱਧ ਸਕਦੀ ਹੈ। ਜੇ ਅਜਿਹਾ ਹੁੰਦਾ ਹੈ ਤਾਂ ਤੀਸਰੀ ਤਿਮਾਹੀ ਦੇ ਵਿੱਚ ਕੁੱਲ ਸਾਲਾਨਾ ਵਾਧਾ ਦਰ ਜ਼ੀਰੋ ਪੁਆਇੰਟ ਚਾਰ ਪ੍ਰਤੀਸ਼ਤ ਰਹੇਗੀ, ਜੋ ਕਿ ਬੈਂਕ ਆਫ ਕੈਨੇਡਾ ਦੇ ਜ਼ੀਰੋ ਪੁਆਇੰਟ ਪੰਜ ਪ੍ਰਤੀਸ਼ਤ ਦੇ ਅੰਦਾਜ਼ੇ ਤੋਂ ਘੱਟ ਹੈ। ਇਹ ਅੰਦਾਜ਼ਾ ਹਮੇਸ਼ਾ ਸਹੀ ਨਹੀਂ ਹੁੰਦਾ, ਕਿਉਂਕਿ ਇਹ ਉਦਯੋਗਿਕ ਉਤਪਾਦਨ ਦੇ ਆਧਾਰ ਉੱਤੇ ਬਣਾਇਆ ਜਾਂਦਾ ਹੈ, ਜਦਕਿ ਸਟੈਟਿਸਟਿਕਸ ਕੈਨੇਡਾ ਦੀ ਤਿਮਾਹੀ ਜੀਡੀਪੀ ਰਿਪੋਰਟ ਆਮਦਨੀ ਅਤੇ ਖਰਚੇ ਦੇ ਆਧਾਰ ਉੱਤੇ ਜਾਰੀ ਹੁੰਦੀ ਹੈ। ਜੇਕਰ ਸਤੰਬਰ ਦੇ ਵਿੱਚ ਵਾਧਾ ਹੋ ਜਾਂਦਾ ਹੈ ਤਾਂ ਇਸ ਦੇ ਨਾਲ ਤੀਸਰੀ ਤਿਮਾਹੀ ਦੇ ਵਿੱਚ ਕੈਨੇਡਾ ਮੰਦੀ ਤੋਂ ਬਚ ਸਕਦਾ ਹੈ, ਕਿਉਂਕਿ ਦੋ ਲਗਾਤਾਰ ਤਿਮਾਹੀਆਂ ਦੇ ਨਿੱਘਰ ਨੂੰ ਹੀ ਮੰਦੀ ਕਿਹਾ ਜਾਂਦਾ ਹੈ। ਦੂਜੇ ਪਾਸੇ ਟੈਰਿਫ ਅਤੇ ਅਰਥ ਵਿਵਸਥਾ ਉੱਤੇ ਗੰਭੀਰ ਪ੍ਰਭਾਵ ਪਾਇਆ ਹੈ। ਦੂਜੀ ਤਿਮਾਹੀ ਦੇ ਵਿੱਚ ਜੀਡੀਪੀ ਇੱਕ ਪੁਆਇੰਟ ਛੇ ਪ੍ਰਤੀਸ਼ਤ ਘੱਟ ਸੀਗਾ, ਜਿਸ ਦਾ ਮੁੱਖ ਕਾਰਨ ਅਮਰੀਕਾ ਵੱਲੋਂ ਸਟੀਲ, ਕਾਰਾਂ, ਲੱਕੜ ਅਤੇ ਐਲੂਮੀਨੀਅਮ ਉੱਤੇ ਲਗਾਏ ਗਏ ਟੈਰਿਫ ਅਤੇ ਵਪਾਰਕ ਅਨਿਸ਼ਚਿਤਤਾ ਰਹੀ ਹੈ। ਇਹਦੇ ਨਾਲ ਨਿਰਯਾਤ ਘਟੇ ਅਤੇ ਆਰਥਿਕ ਵਿਕਾਸ ਨੂੰ ਝਟਕਾ ਲੱਗਿਆ। ਅਗਸਤ ਦੇ ਵਿੱਚ ਉਤਪਾਦਨ ਖੇਤਰ 'ਚ ਜੀਡੀਪੀ ਦਾ ਲਗਭਗ ਦਸਵਾਂ ਹਿੱਸਾ ਬਣਾਉਂਦਾ, ਉਹ ਜ਼ੀਰੋ ਪੁਆਇੰਟ ਪੰਜ ਪ੍ਰਤੀਸ਼ਤ ਘਟ ਗਿਆ। ਸਭ ਤੋਂ ਵੱਡੀ ਗੱਲ ਗਿਰਾਵਟ ਖਣਨ, ਪੱਥਰ ਖੁਦਾਈ ਅਤੇ ਤੇਲ ਗੈਸ ਕੱਢਣ ਵਾਲੇ ਖੇਤਰ ਦੇ ਵਿੱਚ ਰਹੀ, ਜੋ ਜ਼ੀਰੋ ਪੁਆਇੰਟ ਸੱਤ ਪ੍ਰਤੀਸ਼ਤ ਘਟਿਆ। ਇਹਦੇ ਵਿੱਚ ਧਾਤ ਖਣਨ ਇੱਕ ਪੁਆਇੰਟ ਦੋ ਪ੍ਰਤੀਸ਼ਤ ਅਤੇ ਕੋਲਾ ਖਣਨ ਪੰਜ ਪ੍ਰਤੀਸ਼ਤ ਘਟੇ।
ਸਰਵਿਸ ਸੈਕਟਰ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲੀ, ਖਾਸ ਕਰਕੇ ਆਵਾਜਾਈ ਅਤੇ ਵੇਅਰਹਾਊਸਿੰਗ ਦੇ ਵਿੱਚ, ਜਿਸ ਦਾ ਇੱਕ ਕਾਰਨ ਏਅਰਲਾਈਨ ਹੜਤਾਲ ਸੀ। ਇਸ ਦੇ ਬਾਵਜੂਦ ਰਿਟੇਲ ਅਤੇ ਰੀਅਲ ਸਟੇਟ ਸੈਕਟਰ ਦੇ ਵਿੱਚ ਵਾਧੇ ਨੇ ਕੁਝ ਹੱਦ ਤੱਕ ਨੁਕਸਾਨ ਦੀ ਭਰਪਾਈ ਕੀਤੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।